ਤਾਂ Abohar ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਲਗਾਤਾਰ ਬਰਸਾਤ ਦੇ ਨਾਲ ਮੀਂਹ ਵਾਰੀ ਪੈ ਰਹੀ ਹੈ ਅਤੇ Abohar ਦੇ ਇਲਾਕੇ ਜੋ ਨੇ ਜਲਥਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਪਿੰਡ ਕਿੱਲਿਆਂਵਾਲੀ ਤੋਂ, ਜਿੱਥੇ ਕਿ ਬਿਜਲੀ ਡਿੱਗਣ ਦੇ ਨਾਲ ਇੱਕ ਮਕਾਨ ਦੀ ਛੱਤ ਡਿੱਗ ਜਾਂਦੀ ਹੈ ਅਤੇ ਛੱਤ ਹੇਠਾਂ ਆਉਣ ਦੇ ਨਾਲ ਇੱਕ ਬਜ਼ੁਰਗ ਔਰਤ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਕਿੱਲਿਆਂਵਾਲੀ ਦਾ ਇਹ ਮਾਮਲਾ ਹੈ, ਜਿੱਥੇ ਕਿ ਇਹ ਦੁਰਘਟਨਾ ਵਾਪਰੀ ਅਤੇ ਇਸ ਦੁਖਦ ਦੁਰਘਟਨਾ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਦੀ ਜਾਨ ਚਲੀ ਗਈ ਹੈ। ਲਗਾਤਾਰ ਬਰਸਾਤ ਦੇ ਨਾਲ ਅਤੇ ਬਿਜਲੀ ਦੇ ਨਾਲ ਜੋ ਹੈ ਮਕਾਨ ਦੀ ਛੱਤ ਡਿੱਗ ਜਾਂਦੀ ਹੈ, ਜਿਸ ਦੇ ਹੇਠਾਂ ਦੱਬਣ ਦੇ ਨਾਲ ਬਜ਼ੁਰਗ ਮਹਿਲਾ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਦੁਪਹਿਰ Abohar ਦੇ ਚੰਡੀਗੜ੍ਹ ਮੁਹੱਲਾ ਵਿਖੇ ਇੱਕ ਮਕਾਨ ਦੀ ਛੱਤ ਡਿੱਗ ਜਾਂਦੀ ਹੈ ਅਤੇ ਚਾਹ ਬਣਾ ਰਹੀ ਬਜ਼ੁਰਗ ਮਹਿਲਾ, ਉਸ ਦੇ ਨਾਲ ਬੈਠੀ ਇੱਕ ਹੋਰ ਮਹਿਲਾ ਜੋ ਹੈ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੀ ਹੈ। ਪਰ ਜਦੋਂ ਤੱਕ ਬਜ਼ੁਰਗ ਮਹਿਲਾ ਨੂੰ ਕੱਢ ਕੇ ਸਿਵਲ ਹਸਪਤਾਲ ਲਿਜਾਂਦਾ ਗਿਆ, ਬਜ਼ੁਰਗ ਮਹਿਲਾ ਦੀ ਮੌਤ ਹੋ ਗਈ ਸੀ। ਤਾਂ ਪਿੰਡ ਵਾਸੀ ਇਸ ਬਾਰੇ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। Abohar ਦੇ ਵਿੱਚ ਲਗਾਤਾਰ ਹੋ ਰਹੀਆਂ ਬਰਸਾਤਾਂ ਕਰਕੇ ਹੁਣ ਨੁਕਸਾਨ ਦੇਖਣ ਨੂੰ ਸਾਹਮਣੇ ਆ ਰਹੇ ਨੇ। ਅੱਜ ਸਵੇਰੇ ਇੱਕ ਜਿਹੜਾ ਹੈ ਕਿੱਲਿਆਂ ਵਾਲੀ ਰੋ- ਵਿੱਚ ਇੱਕ ਮਕਾਨ ਦੀ ਛੱਤ ਡਿੱਗੀ ਸੀ ਤੇ ਦੂਸਰੇ ਪਾਸੇ ਹੁਣ Abohar ਦੇ ਚੰਡੀਗੜ੍ਹ ਮੁਹੱਲੇ ਵਿੱਚ ਇੱਕ ਮਕਾਨ ਦੀ ਛੱਤ ਡਿੱਗੀ ਹੈ। ਛੱਤ ਡਿੱਗਣ ਕਰਕੇ ਦੋ ਮਹਿਲਾਵਾਂ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ, ਲੇਕਿਨ ਇੱਕ ਮਹਿਲਾ ਦੀ ਇਸ ਅ, ਘਟਨਾ ਦੇ ਵਿੱਚ ਮੌਤ ਹੋ ਗਈ ਹੈ, ਜਿਸ ਦੀ ਡੈੱਡ ਬੋਡੀ ਨੂੰ Abohar ਦੇ ਸਰਕਾਰੀ ਹਸਪੀਟਲ ਦੀ ਮੋਰਚਰੀ 'ਚ ਰਖਾਇਆ ਗਿਆ ਤੇ ਜੋ ਮਹਿਲਾ ਜ਼ਖਮੀ ਹੈ ਉਸ ਨੂੰ Abohar ਦੇ ਸਰਕਾਰੀ ਹਸਪੀਟਲ ਵਿੱਚ ਇਲਾਜ ਵਾਸਤੇ ਭਰਤੀ ਕਰਾਇਆ ਗਿਆ ਹੈ। ਕੀ ਨਾਮ ਹੈ ਜੀ ਤੁਹਾਡਾ?
ਆਦੇਸ਼ ਜੀ।
ਕਿੱਥੇ ਰਹਿੰਦੇ ਹੋ?
ਦੁਰਗਾ ਨਗਰੀ।
ਕੀ ਗੱਲ ਕੀ ਹੋਈ ਸੀ ਜਿਸ ਵਕਤ ਛੱਤ ਡਿੱਗੀ ਹੈ?
ਪਤਾ ਨਹੀਂ ਜੀ, ਮੈਂ ਆਇਆ ਸੀਗਾ, ਇਹਨਾਂ ਦਾ ਮੁੰਡਾ ਮੇਰੇ ਨਾਲ ਕੰਮ ਕਰਦਾ ਹੈ।
ਅੱਛਾ ਜੀ।
ਉਹਦਾ ਪਤਾ ਲੈਣ ਆਇਆ, ਉਹ ਵੀ ਬਿਮਾਰ ਸੀਗਾ।
ਠੀਕ ਹੈ।
ਤੇ ਮੈਂ ਕਿਹਾ ਚਲੋ ਪਤਾ ਲੈ ਆਇਆ ਹੂੰ।
ਹੂੰ।
तो मैं आया, वो तीन लोग बैठे ਸੀਗੇ जी।
ਅੱਛਾ, ਕੌਣ ਕੌਣ ਬੈਠਾ ਜੀ?
वो उसके मम्मी को तो मैं जानता हूँ, बाकी दो जने को तो नहीं जानता मैं।
ਠੀਕ ਹੈ।
ਤੇ ਮੈਂ ਇੱਥੇ ਹੀ ਸੀਗਾ। ਉਹ ਕਹਿੰਦੇ ਬਹਿ ਜਾ ਅੰਦਰ, ਚਾਹ ਪੀ ਲੈ। ਮੈਂ ਕਿਹਾ ਨਹੀਂ ਆਂਟੀ, ਮੈਂ ਚਾਹ ਨਹੀਂ ਪੀਣੀ, ਮੈਂ ਜਾ ਰਹਾ ਹੂੰ।
ਠੀਕ ਹੈ।
ਤੇ ਮੈਂ ਦੋ ਤਿੰਨ ਮਿੰਟ ਗੱਲਾਂ ਕਰਕੇ ਤੇ ਉਹ ਆਂਟੀ ਮੇਰੇ ਨਾਲ ਨਾਲ ਆ ਗਈ, ਜਿਹੜੀ ਇੱਥੇ ਬੈਠੀ ਸੀਗੀ।
ਠੀਕ ਹੈ। ਠੀਕ ਹੈ।
ਉਹ ਦੋ ਜਣੇ ਅੰਦਰ ਬੈਠੇ ਰਹੇ।
ਅੱਛਾ ਜੀ।
ਤੇ ਮੈਂ ਘਰੇ ਪਹੁੰਚਿਆ, ਉਦੋਂ ਹੀ ਮੁਕੇਸ਼ ਡਾਕਟਰ ਦਾ ਫੋਨ ਆ ਗਿਆ।
ਠੀਕ ਹੈ।
ਕਹਿੰਦੇ ਉਹਨਾਂ ਦੀ ਮੰਮੀ ਛੱਤ ਗਿਰ ਗਈ, ਉਹ ਨੀਚੇ ਦਬ ਗਏ ਜੀ।
ਹੂੰ। ਠੀਕ ਹੈ।
ਹਾਂ, ਫਿਰ ਮੈਂ ਆਇਆ।
ਕਿੰਨੇ ਕਿੰਨੇ ਕੱਢਿਆ ਫਿਰ?
ਪਤਾ ਨਹੀਂ ਜੀ, ਫਿਰ ਮੈਂ ਤਾਂ ਆਇਆ ਜਦੋਂ ਉਦੋਂ ਕੱਢੇ ਹੋਏ ਸੀਗੇ।
ਮਾਤਾ ਕਿੰਨੀ ਘਾਇਲ ਕਿੰਨੇ ਹੋਏ ਹੈ ਤੇ ਡੈਥ ਕਿੰਨੀ ਹੋਈ ਹੈ?
ਡੈਥ ਇੱਕ ਹੋ ਗਈ ਜੀ।
ਠੀਕ ਹੈ।
ਹਾਂ, ਜਿਨ੍ਹਾਂ ਜਿਨ੍ਹਾਂ ਦਾ ਮੁੰਡਾ ਮੇਰੇ ਨਾਲ ਕੰਮ ਕਰਦਾ।
ਠੀਕ ਹੈ।
ਹਾਂਜੀ।
ਨਾਮ ਹੈ ਸਰ ਤੁਹਾਡਾ?
ਨਾ ਮੱਖਣ ਨਹੀਂ ਜੀ ਆਪਣਾ।
ਮੱਖਣ ਜੀ, ਇਹ ਹਾਦਸਾ ਹੋਇਆ ਕਿਵੇਂ ਜੀ?
ਮੈਂ ਤਾਂ ਬਾਅਦ ਚ ਆਇਆ ਜੀ।
ਅੱਛਾ ਜੀ।
ਇਹ ਤਾਂ ਦੇ ਵੀ ਮੁੰਡਾ ਕਹਿੰਦਾ ਵੀ ਥ- ਮਾਤਾ ਥੱਲੇ ਆ ਗਈ।
ਠੀਕ ਹੈ।
ਮੈਂ ਉਸ ਉਹਨੀ ਚਿਰ ਨੂੰ ਆ ਗਿਆ ਤੇ ਉਹਨੀ ਚਿਰ ਨੂੰ ਲੈ ਕੇ ਉਹ।
ਠੀਕ ਹੈ।
ਇੰਨੀ ਗੱਲ, ਇੰਨੇ ਟਾਈਮ ਲੱਗਿਆ।
ਕਿੰਨੇ ਸਾਲਾਂ ਤੋਂ ਰਹਿ ਰਹੇ ਸੀ?
ਇਹ ਹੋ ਗਏ ਛੇ ਸਾਲ ਹੋ ਗਏ ਇੱਥੇ ਰਹਿੰਦੇ ਨੂੰ ਇਹਨਾਂ ਨੂੰ।
ਠੀਕ ਹੈ।
ਛੇ ਸਾਲ ਹੋ ਗਏ ਰਹਿੰਦੇ ਨੂੰ।
ਕਿੰਨੇ ਬੱਚੇ ਮਾਤਾ ਦੇ?
ਬੱਚੇ ਚਾਰ ਲੜਕੇ, ਇੱਕ ਲੜਕੀ ਹੈ ਜੀ ਉਹਨਾਂ ਦੀ।
ਠੀਕ ਹੈ ਜੀ। ਇੱਥੇ ਰਹਿ ਰਹੇ ਸਾਰੇ?
ਹਾਂ, ਇੱਥੇ।
ਕੋਈ ਕਿਰਾਏਦਾਰ ਸੀਗੇ ਇਹ ਤੇ ਕੁਛ ਕਿਹਾ ਸੀ?
ਨਹੀਂ, ਕਿਰਾਏ ਤੇ ਦਾ ਕਿਰਾਏਦਾਰ ਸੀ ਇਹਨਾਂ ਦੇ।
ਠੀਕ ਹੈ। ਇਹ ਵੀ ਸੁਣਨ ਚ ਆ ਰਿਹਾ ਮਕਾਨ ਮਾਲਕ ਨੇ ਇਹਨੂੰ ਕਿਹਾ ਸੀ ਵੀ ਕਮਰਾ ਖਾਲੀ ਕਰ ਦਿਓ।
ਨਹੀਂ ਜੀ, ਇਹ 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 ਕਹਿੰਦੀ ਵੀ ਮੈਂ ਉਧਰ ਇੱਥੇ ਕਹਿੰਦੀ ਸੀ ਪਰਸੋਂ ਚੌਥੇ ਵੀ ਖਾਲੀ ਕਰਨਾ, ਮੈਂ ਮਕਾਨ ਮਿਲਦਾ ਨਹੀਂ।
ਠੀਕ ਹੈ। ਅੱਜ ਹਾਦਸਾ ਹੋਇਆ।
ਹਾਂ।
ਕੀ ਨਾਮ ਹੈ ਜੀ ਤੁਹਾਡਾ?
ਇੰਦਰਪਾਲ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਅ, ਰਾਮਨਗਰ।
ਠੀਕ ਹੈ। ਇੱਥੇ ਅ, ਚੰਡੀਗੜ੍ਹ ਮੁਹੱਲਾ ਦੇ ਵਿੱਚ ਜਦ ਛੱਤ ਡਿੱਗੀ ਉਦੋਂ ਤੁਸੀਂ ਕਿੱਥੇ ਸੀ?
ਮੈਂ ਦੁਕਾਨ ਤੇ ਸੀਗਾ।
ਅੱਛਾ, ਦੁਕਾਨ ਇੱਥੇ ਹੀ ਹੈ।
ਹਾਂਜੀ।
ਕਿਵੇਂ ਡਿੱਗੀ ਸੀ ਛੱਤ?
ਤੇ ਬ- ਇੱਥੇ ਬੁੜੀ ਬੈਠੀ ਸੀ, ਉਹ ਬਾਹਰ ਹਵਾਈ ਵੱਜ ਕੇ ਚਿੱਕੀ ਆ ਕੇ, ਉਦੋਂ ਮੈਂ ਗਿਆ ਤੇ ਕੰਪਿਊਟਰ ਗਿਆ ਵੱਜ ਕੇ।
ਹੂੰ ਅੱਛਾ।
ਫਿਰ ਇੱਥੋਂ ਕੱਢੀ ਆ ਕੇ ਪੱਥਰ ਪੁੱਥਰ ਇਹ ਵੱਜੇ ਸੀਗਾ ਥੱਲੇ।
ਹੂੰ ਕਿੰਨੇ ਕੁ ਸੱਟਾਂ ਵੱਜੀਆਂ ਹੋਈਆਂ ਸੀ?
ਸੱਟਾਂ ਤਾਂ ਵਾਹ ਵੱਜੀ ਆ, ਇੱਥੇ ਹੱਡੀ ਜਿਹੀ ਨਿਕਲੀ ਹੋਈ ਸੀਗਾ, ਇੱਥੇ ਵੱਜੀ ਹੈ ਬੁੜੀ ਦੀ, ਤੇ ਇੱਕ ਦੇ ਤੇ ਪੈਰ ਟੁੱਟਿਆ ਗਿਆ।
ਹੂੰ ਠੀਕ ਹੈ। ਠੀਕ ਹੈ, ਦੋ ਮਹਿਲਾਵਾਂ ਸੀ?
ਹਾਂ, ਦੋ ਸੀਗੀਆਂ।
ਠੀਕ ਹੈ ਜੀ। ਡੈਥ ਕਿਹਦੀ ਹੋਈ ਹੈ?
ਜਾਂ ਤਾਂ ਬੁੱਢੀ ਦੀ, ਜਿਹੜਾ ਇੱਥੇ ਰਹਿੰਦੀ ਸੀ ਡੇਰੀ ਉਹ।
ਠੀਕ ਹੈ। ਠੀਕ ਹੈ। ਕਿੰਨੇ ਕਿੰਨੇ ਬੱਚੇ ਹੈਗੇ ਆ, ਕਿੰਨੇ ਬੰਦਾ ਹੈ?
ਚਾਰ ਬੱਚੇ ਹੈਗੇ ਜੀ।
ਅੱਛਾ, ਕੀ ਨਾਮ ਹੈ ਤੁਹਾਡਾ?
म- मेरा रोहित।
ਰੋਜੀ, ਕੀ ਗੱਲ ਕੀ ਹੋਈ ਸੀ ਅੱਜ?
गल एक ना खाना खा रहे थे तो बुलाया होगा आंटी ने, तो वहाँ चले गए तो हम देखने लिए किस लिए बुलाया। तो बाद में मुझे पता चला कोई बुलाने आया मुझे कि छत डिग गई तुम्हारी मम्मी की चोट लग गई।
ਅੱਛਾ,
तो फिर मैं गया, तब मैंने देखा, बस फिर मैं लेके आ गया दोबारा।
ਠੀਕ ਹੈ। ਡੈਥ ਕਿਸਕੀ ਹੋਈ ਹੈ?
है और नाम नहीं पता मुझे उनका क्या था।
ਡੈਥ ਕਿਸਕੀ ਹੋਈ ਹੈ? ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਅਕਸ਼ੇ ਹੈ ਸਰ ਨਾਮ।
ਕੀ ਗੱਲ ਕੀ ਹੋਈ, ਛੱਤ ਕਿਵੇਂ ਡਿੱਗੀ?
ਸਰ, ਬਾਰਿਸ਼ਾਂ ਤੁਹਾਨੂੰ ਪਤਾ ਜੀ, ਬਾਰਿਸ਼ਾਂ ਚੱਲ ਰਹੀਆਂ ਜੀ। ਬਾਰਿਸ਼ਾਂ ਕਰਕੇ ਕੁਛ ਮਕਾਨ ਦੀ ਕੰਡੀਸ਼ਨਰ ਬਹੁਤ ਖਰਾਬ ਸੀਗੀ ਜੀ, ਤੇ ਉਸ ਕਰਕੇ ਪਾਣੀ ਉੱਪਰ ਛੱਤ ਤੇ ਖੜੇ ਖੜੇ ਹੋਣ ਕਾਰਨ ਉਹ ਛੱਤ ਡਿੱਗ ਗਈ ਥੱਲੇ।
ਠੀਕ ਹੈ।
ਤੇ ਉੱਪਰ ਕੁਛ ਮਹਿਲਾ ਇਕੱਲੀ ਸੀਗੀ ਘਰੇ, ਤੇ ਨਾਲ ਇੱਕ ਬੁੜੀ ਹੋਰ ਪੜੋਸੀ ਨੂੰ ਕੋਈ ਆ ਗਏ ਸੀਗੇ, ਨਾਲ ਬੈਠੇ ਸੀਗੇ। ਤੇ ਮੁੰਡਾ ਇਹਨਾਂ ਦਾ ਕੰਮ ਤੇ ਬਾਹਰ ਗਿਆ ਹੋਇਆ ਸੀਗਾ। ਉਹਨਾਂ ਨੂੰ ਫੋਨ ਲਾਇਆ ਤੇ ਉਹਨਾਂ ਨੂੰ ਦੱਸਿਆ ਵੀ ਤੁਹਾਡੇ ਮਾਤਾ ਦੇ ਉੱਪਰ ਛੱਤ ਡਿੱਗ ਗਈ ਹੈ ਤੇ ਤੁਸੀਂ ਆ ਜਾਓ। ਕਹਿੰਦਾ ਜੀ ਮੈਂ ਆ ਰਿਹਾ, ਰਾਤ 'ਚ ਵਾਪਸੀ ਹੈਗਾ। ਤੇ ਫਿਰ ਅਸੀਂ ਜਿੰਨਾ ਹੋ ਸਕਿਆ ਸੀ ਅਸੀਂ ਮੋਰਚਰੀ ਚੈੱਕ ਕਰੀ, ਉਹਨਾਂ ਨੂੰ ਮਾਤਾ ਨੂੰ ਰਖਾ ਤਿਆ। ਉਹਨਾਂ ਦੇ ਮਾਤਾ ਦੇ ਜਿਹੜੇ ਜਿਨ ਸੱਟ ਵੱਜੀ ਹੈ, ਪੈਰ ਤੇ ਜ਼ਿਆਦਾ ਵੱਜਣ ਕਾਰਨ ਉਹਨਾਂ ਦੀ ਡੈਥ ਹੋ ਗਈ ਜੀ ਸਰ।
ਕੀ ਨਾਮ ਹੈ?
ਉਹਨਾਂ ਦੇ ਮ- ਸ਼ਾਰਦਾ ਦੇਵੀ ਨਾਮ ਹੈ ਜੀ ਉਹਨਾਂ ਦਾ।
ਠੀਕ ਹੈ। ਕਿੰਨੀ ਕੁ ਉਮਰ ਹੈ?
ਹਾਂਜੀ, ਉਮਰ ਲਗਭਗ ਸਰ ਹੋਣੀ ਹੈ ਉਹਨਾਂ ਦੀ ਸੱਠ ਪੈਂਹਠ ਤੋਂ ਹੋਣੀ ਹੈ ਸਰ।
ਠੀਕ ਹੈ।
ਹਾਂਜੀ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।
ਤਾਂ ਅਬੋਹਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਲਗਾਤਾਰ ਬਰਸਾਤ ਦੇ ਨਾਲ ਮੀਂਹ ਵਾਰੀ ਪੈ ਰਹੀ ਹੈ ਅਤੇ ਅਬੋਹਰ ਦੇ ਇਲਾਕੇ ਜੋ ਨੇ ਜਲਥਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਪਿੰਡ ਕਿਲਿਆਂਵਾਲੀ ਤੋਂ, ਜਿੱਥੇ ਕਿ ਬਿਜਲੀ ਡਿੱਗਣ ਦੇ ਨਾਲ ਇੱਕ ਮਕਾਨ ਦੀ ਛੱਤ ਡਿੱਗ ਜਾਂਦੀ ਹੈ ਅਤੇ ਛੱਤ ਹੇਠਾਂ ਆਉਣ ਦੇ ਨਾਲ ਇੱਕ ਬਜ਼ੁਰਗ ਔਰਤ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਕਿਲਿਆਂਵਾਲੀ ਦਾ ਇਹ ਮਾਮਲਾ ਹੈ, ਜਿੱਥੇ ਕਿ ਇਹ ਦੁਰਘਟਨਾ ਵਾਪਰੀ ਅਤੇ ਇਸ ਦੁਖਦ ਦੁਰਘਟਨਾ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਦੀ ਜਾਨ ਚਲੀ ਗਈ ਹੈ। ਲਗਾਤਾਰ ਬਰਸਾਤ ਦੇ ਨਾਲ ਅਤੇ ਬਿਜਲੀ ਦੇ ਨਾਲ ਜੋ ਹੈ ਮਕਾਨ ਦੀ ਛੱਤ ਡਿੱਗ ਜਾਂਦੀ ਹੈ, ਜਿਸ ਦੇ ਹੇਠਾਂ ਦੱਬਣ ਦੇ ਨਾਲ ਬਜ਼ੁਰਗ ਮਹਿਲਾ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਦੁਪਹਿਰ ਅਬੋਹਰ ਦੇ ਚੰਡੀਗੜ੍ਹ ਮੁਹੱਲਾ ਵਿਖੇ ਇੱਕ ਮਕਾਨ ਦੀ ਛੱਤ ਡਿੱਗ ਜਾਂਦੀ ਹੈ ਅਤੇ ਚਾਹ ਬਣਾ ਰਹੀ ਬਜ਼ੁਰਗ ਮਹਿਲਾ, ਉਸ ਦੇ ਨਾਲ ਬੈਠੀ ਇੱਕ ਹੋਰ ਮਹਿਲਾ ਜੋ ਹੈ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੀ ਹੈ। ਪਰ ਜਦੋਂ ਤੱਕ ਬਜ਼ੁਰਗ ਮਹਿਲਾ ਨੂੰ ਕੱਢ ਕੇ ਸਿਵਲ ਹਸਪਤਾਲ ਲਿਜਾਂਦਾ ਗਿਆ, ਬਜ਼ੁਰਗ ਮਹਿਲਾ ਦੀ ਮੌਤ ਹੋ ਗਈ ਸੀ। ਤਾਂ ਪਿੰਡ ਵਾਸੀ ਇਸ ਬਾਰੇ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਅਬੋਹਰ ਦੇ ਵਿੱਚ ਲਗਾਤਾਰ ਹੋ ਰਹੀਆਂ ਬਰਸਾਤਾਂ ਕਰਕੇ ਹੁਣ ਨੁਕਸਾਨ ਦੇਖਣ ਨੂੰ ਸਾਹਮਣੇ ਆ ਰਹੇ ਨੇ।
ਅੱਜ ਸਵੇਰੇ ਇੱਕ ਜਿਹੜਾ ਹੈ ਕਿਲਿਆਂਵਾਲੀ ਰੋ- ਵਿੱਚ ਇੱਕ ਮਕਾਨ ਦੀ ਛੱਤ ਡਿੱਗੀ ਸੀ ਤੇ ਦੂਸਰੇ ਪਾਸੇ ਹੁਣ Abohar ਦੇ ਚੰਡੀਗੜ੍ਹ ਮੁਹੱਲੇ ਵਿੱਚ ਇੱਕ ਮਕਾਨ ਦੀ ਛੱਤ ਡਿੱਗੀ ਹੈ। ਛੱਤ ਡਿੱਗਣ ਕਰਕੇ ਦੋ ਮਹਿਲਾਵਾਂ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ, ਲੇਕਿਨ ਇੱਕ ਮਹਿਲਾ ਦੀ ਇਸ ਅ, ਘਟਨਾ ਦੇ ਵਿੱਚ ਮੌਤ ਹੋ ਗਈ ਹੈ, ਜਿਸ ਦੀ ਡੈੱਡ ਬੋਡੀ ਨੂੰ Abohar ਦੇ ਸਰਕਾਰੀ ਹਸਪੀਟਲ ਦੀ ਮੋਰਚਰੀ 'ਚ ਰਖਾਇਆ ਗਿਆ ਤੇ ਜੋ ਮਹਿਲਾ ਜ਼ਖਮੀ ਹੈ ਉਸ ਨੂੰ Abohar ਦੇ ਸਰਕਾਰੀ ਹਸਪੀਟਲ ਵਿੱਚ ਇਲਾਜ ਵਾਸਤੇ ਭਰਤੀ ਕਰਾਇਆ ਗਿਆ ਹੈ। ਕੀ ਨਾਮ ਹੈ ਜੀ ਤੁਹਾਡਾ?
ਆਦੇਸ਼ ਜੀ।
ਕਿੱਥੇ ਰਹਿੰਦੇ ਹੋ?
ਦੁਰਗਾ ਨਗਰੀ।
ਕੀ ਗੱਲ ਕੀ ਹੋਈ ਸੀ ਜਿਸ ਵਕਤ ਛੱਤ ਡਿੱਗੀ ਹੈ?
ਪਤਾ ਨਹੀਂ ਜੀ, ਮੈਂ ਆਇਆ ਸੀਗਾ, ਇਹਨਾਂ ਦਾ ਮੁੰਡਾ ਮੇਰੇ ਨਾਲ ਕੰਮ ਕਰਦਾ ਹੈ।
ਅੱਛਾ ਜੀ।
ਉਹਦਾ ਪਤਾ ਲੈਣ ਆਇਆ, ਉਹ ਵੀ ਬਿਮਾਰ ਸੀਗਾ।
ਠੀਕ ਹੈ।
ਤੇ ਮੈਂ ਕਿਹਾ ਚਲੋ ਪਤਾ ਲੈ ਆਇਆ ਹੂੰ।
ਹੂੰ।
तो मैं आया, वो तीन लोग बैठे ਸੀਗੇ जी।
ਅੱਛਾ, ਕੌਣ ਕੌਣ ਬੈਠਾ ਜੀ?
वो उसकी मम्मी को तो मैं जानता हूँ, बाकी दो जने को तो नहीं जानता मैं।
ਠੀਕ ਹੈ।
ਤੇ ਮੈਂ ਇੱਥੇ ਹੀ ਸੀਗਾ, ਉਹ ਕਹਿੰਦੇ ਬਹਿ ਜਾ ਅੰਦਰ, ਚਾਹ ਪੀ ਲੈ। ਮੈਂ ਕਿਹਾ ਨਹੀਂ ਆਂਟੀ, ਮੈਂ ਚਾਹ ਨਹੀਂ ਪੀਣੀ, ਮੈਂ ਜਾ ਰਹਾ ਹੂੰ।
ਠੀਕ ਹੈ।
ਤੇ ਮੈਂ ਦੋ ਤਿੰਨ ਮਿੰਟ ਗੱਲਾਂ ਕਰਕੇ ਤੇ ਉਹ ਆਂਟੀ ਮੇਰੇ ਨਾਲ ਨਾਲ ਆ ਗਈ, ਜਿਹੜੀ ਇੱਥੇ ਬੈਠੀ ਸੀਗੀ।
ਠੀਕ ਹੈ। ਠੀਕ ਹੈ।
ਉਹ ਦੋ ਜਣੇ ਅੰਦਰ ਬੈਠੇ ਰਹੇ।
ਅੱਛਾ ਜੀ।
ਤੇ ਮੈਂ ਘਰੇ ਪਹੁੰਚਿਆ, ਉਦੋਂ ਹੀ ਮੁਕੇਸ਼ ਡਾਕਟਰ ਦਾ ਫੋਨ ਆ ਗਿਆ।
ਠੀਕ ਹੈ।
ਕਹਿੰਦੇ ਉਹਨਾਂ ਦੀ ਮੰਮੀ ਛੱਤ ਗਿਰ ਗਈ, ਉਹ ਨੀਚੇ ਦਬ ਗਏ ਜੀ।
ਹੂੰ। ਠੀਕ ਹੈ।
ਹਾਂ, ਫਿਰ ਮੈਂ ਆਇਆ।
ਕਿੰਨੇ ਕਿੰਨੇ ਕੱਢਿਆ ਫਿਰ?
ਪਤਾ ਨਹੀਂ ਜੀ, ਫਿਰ ਮੈਂ ਤਾਂ ਆਇਆ ਜਦੋਂ, ਉਦੋਂ ਕੱਢੇ ਹੋਏ ਸੀਗੇ।
ਮਾਤਾ ਕਿੰਨੀ ਘਾਇਲ ਹੋ ਕਿੰਨੇ ਹੋਏ ਹੈ ਤੇ ਡੈਥ ਕਿੰਨੀ ਹੋਈ ਹੈ?
ਡੈਥ ਇੱਕ ਹੋ ਗਈ ਜੀ।
ਠੀਕ ਹੈ।
ਹਾਂ, ਜਿਨ੍ਹਾਂ ਜਿਨ੍ਹਾਂ ਦਾ ਮੁੰਡਾ ਮੇਰੇ ਨਾਲ ਕੰਮ ਕਰਦਾ।
ਠੀਕ ਹੈ।
ਹਾਂਜੀ।
ਨਾਮ ਹੈ ਸਰ ਤੁਹਾਡਾ?
ਨਾ ਮੱਖਣ ਨਹੀਂ ਜੀ ਆਪਣਾ।
ਮੱਖਣ ਜੀ, ਇਹ ਹਾਦਸਾ ਹੋਇਆ ਕਿਵੇਂ ਜੀ?
ਮੈਂ ਤਾਂ ਬਾਅਦ ਚ ਆਇਆ ਜੀ।
ਅੱਛਾ ਜੀ।
ਇਹ ਤਾਂ ਦੇ ਵੀ ਮੁੰਡਾ ਕਹਿੰਦਾ ਵੀ ਥ- ਮਾਤਾ ਥੱਲੇ ਆ ਗਈ।
ਠੀਕ ਹੈ।
ਮੈਂ ਉਸ ਉਹਨੇ ਚਿਰ ਨੂੰ ਆ ਗਿਆ ਤੇ ਉਹਨੇ ਚਿਰ ਨੂੰ ਲੈ ਕੇ ਉਹ।
ਠੀਕ ਹੈ।
ਇੰਨੀ ਗੱਲ, ਇੰਨੇ ਟਾਈਮ ਲੱਗਿਆ।
ਕਿੰਨੇ ਸਾਲਾਂ ਤੋਂ ਰਹਿ ਰਹੇ ਸੀ?
ਇਹ ਹੋ ਗਏ ਛੇ ਸਾਲ ਹੋ ਗਏ ਇੱਥੇ ਰਹਿੰਦੇ ਨੂੰ ਇਹਨਾਂ ਨੂੰ।
ਠੀਕ ਹੈ।
ਛੇ ਸਾਲ ਹੋ ਗਏ ਰਹਿੰਦੇ ਨੂੰ।
ਕਿੰਨੇ ਬੱਚੇ ਮਾਤਾ ਦੇ?
ਬੱਚੇ ਚਾਰ ਲੜਕੇ, ਇੱਕ ਲੜਕੀ ਹੈ ਜੀ ਉਹਨਾਂ ਦੀ।
ਠੀਕ ਹੈ ਜੀ। ਇੱਥੇ ਰਹਿ ਰਹੇ ਸਾਰੇ?
ਹਾਂ, ਇੱਥੇ।
ਕੋਈ ਕਿਰਾਏਦਾਰ ਸੀਗੇ ਇਹ ਤੇ ਕੁਛ ਕਿਹਾ?
ਨਹੀਂ, ਕਿਰਾਏ ਤੇ ਦਾ ਕਿਰਾਏਦਾਰ ਸੀ ਇਹਨਾਂ ਦੇ।
ਠੀਕ ਹੈ। ਇਹ ਵੀ ਸੁਣਨ ਚ ਆ ਰਿਹਾ ਮਕਾਨ ਮਾਲਕ ਨੇ ਇਹਨੂੰ ਕਿਹਾ ਸੀ ਵੀ ਕਮਰਾ ਖਾਲੀ ਕਰ ਦਿਓ।
ਨਹੀਂ ਜੀ, ਇਹ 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 ਕਹਿੰਦੀ ਵੀ ਮੈਂ ਉਧਰ ਇੱਥੇ ਕਹਿੰਦੀ ਸੀ ਪਰਸੋਂ ਚੌਥੇ ਵੀ ਖਾਲੀ ਕਰਨਾ, ਮੈਂ ਮਕਾਨ ਮਿਲਦਾ ਨਹੀਂ।
ਠੀਕ ਹੈ। ਅੱਜ ਹਾਦਸਾ ਹੋਇਆ।
ਹਾਂ।
ਕੀ ਨਾਮ ਹੈ ਜੀ ਤੁਹਾਡਾ?
ਇੰਦਰਪਾਲ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਅ, ਰਾਮਨਗਰ।
ਠੀਕ ਹੈ। ਇੱਥੇ ਅ, ਚੰਡੀਗੜ੍ਹ ਮੁਹੱਲਾ ਦੇ ਵਿੱਚ ਜਦ ਛੱਤ ਡਿੱਗੀ ਉਦੋਂ ਤੁਸੀਂ ਕਿੱਥੇ ਸੀ?
ਮੈਂ ਦੁਕਾਨ ਤੇ ਸੀਗਾ।
ਅੱਛਾ, ਦੁਕਾਨ ਇੱਥੇ ਹੀ ਹੈ।
ਹਾਂਜੀ।
ਕਿਵੇਂ ਡਿੱਗੀ ਸੀ ਛੱਤ?
ਤੇ ਬ- ਇੱਥੇ ਬੁੜੀ ਬੈਠੀ ਸੀ, ਉਹ ਬਾਹਰ ਹਵਾਈ ਵੱਜ ਕੇ ਚਿੱਕੀ ਆ ਕੇ, ਉਦੋਂ ਮੈਂ ਗਿਆ ਤੇ ਕੰਪਿਊਟਰ ਗਿਆ ਵੱਜ ਕੇ।
ਹੂੰ ਅੱਛਾ।
ਫਿਰ ਇੱਥੋਂ ਕੱਢੀ ਆ ਕੇ ਪੱਥਰ ਪੁੱਥਰ ਇਹ ਵੱਜੇ ਸੀਗਾ ਥੱਲੇ।
ਹੂੰ ਕਿੰਨੀਆਂ ਕੁ ਸੱਟਾਂ ਵੱਜੀਆਂ ਹੋਈਆਂ ਸੀ?
ਸੱਟਾਂ ਤਾਂ ਵਾਹ ਵੱਜੀ ਆ, ਇੱਥੇ ਹੱਡੀ ਜਿਹੀ ਨਿਕਲੀ ਹੋਈ ਸੀ, ਇੱਥੇ ਵੱਜੀ ਹੈ ਬੁੜੀ ਦੀ।
ਹੂੰ ਠੀਕ ਹੈ।
ਤੇ ਇੱਕ ਦੇ ਤੇ ਪੈਰ ਟੁੱਟਿਆ ਗਿਆ ਹੈ।
ਠੀਕ ਹੈ। ਦੋ ਮਹਿਲਾਵਾਂ ਸੀ?
ਹਾਂ, ਦੋ ਸੀਗੀਆਂ।
ਠੀਕ ਹੈ ਜੀ। ਡੈਥ ਕਿਹਦੀ ਹੋਈ ਹੈ?
ਜਾਂ ਤਾਂ ਬੁੱਢੀ ਦੀ, ਜਿਹੜਾ ਇੱਥੇ ਰਹਿੰਦੀ ਸੀ ਡੇਰੀ ਉਹ।
ਠੀਕ ਹੈ। ਠੀਕ ਹੈ। ਕਿੰਨੇ ਕਿੰਨੇ ਬੱਚੇ ਹੈਗੇ ਆ, ਕਿੰਨੇ ਬੰਦਾ ਹੈ?
ਚਾਰ ਬੱਚੇ ਹੈਗੇ ਜੀ।
ਅੱਛਾ। ਕੀ ਨਾਮ ਹੈ ਤੁਹਾਡਾ?
म- मेरा रोहित।
ਰੋਜੀ, ਕੀ ਗੱਲ ਕੀ ਹੋਈ ਸੀ ਅੱਜ?
ਗੱਲ ये ना, खाना खा रहे थे तो बुलाया होगा आंटी ने, तो वहाँ चले गए तो हम देखने लिए किस लिए बुलाया। तो बाद में मुझे पता चला कोई बुलाने आया मुझे कि छत डिग गई तुम्हारी मम्मी की चोट लग गई।
ਅੱਛਾ।
फिर मैं गया, तब मैंने देखा।
ਠੀਕ ਹੈ।
बस फिर मैं लेके आ गया दोबारा।
ਡੈਥ ਕਿਸਕੀ ਹੋਈ ਹੈ?
है?
ਡੈਥ ਕਿਸਕੀ ਹੋਈ ਹੈ?
और नाम नहीं पता मुझे उनका क्या था।
ਠੀਕ ਹੈ।
ਕੀ ਨਾਮ ਹੈ ਜੀ ਤੁਹਾਡਾ?
ਅਕਸ਼ੇ ਹੈ ਸਰ ਨਾਮ।
ਕੀ ਗੱਲ ਕੀ ਹੋਈ, ਛੱਤ ਕਿਵੇਂ ਡਿੱਗੀ?
ਸਰ, ਬਾਰਿਸ਼ਾਂ ਤੁਹਾਨੂੰ ਪਤਾ ਜੀ, ਬਾਰਿਸ਼ਾਂ ਚੱਲ ਰਹੀਆਂ ਜੀ। ਬਾਰਿਸ਼ਾਂ ਕਰਕੇ ਕੁਛ ਮਕਾਨ ਦੀ ਕੰਡੀਸ਼ਨਰ ਬਹੁਤ ਖਰਾਬ ਸੀਗੀ ਜੀ, ਤੇ ਉਸ ਕਰਕੇ ਪਾਣੀ ਉੱਪਰ ਛੱਤ ਤੇ ਖੜੇ ਖੜੇ ਹੋਣ ਕਾਰਨ ਉਹ ਛੱਤ ਡਿੱਗ ਗਈ ਥੱਲੇ ਤੇ ਉੱਪਰ ਕੁਛ ਮਹਿਲਾ ਇਕੱਲੀ ਸੀਗੀ ਘਰੇ ਤੇ ਨਾਲ ਇੱਕ ਬੁੜੀ ਹੋਰ ਪੜੋਸੀ ਨੂੰ ਕੋਈ ਆ ਗਏ ਸੀਗੇ, ਨਾਲ ਬੈਠੇ ਸੀਗੇ ਤੇ ਮੁੰਡਾ ਇਹਨਾਂ ਦਾ ਕੰਮ ਤੇ ਬਾਹਰ ਗਿਆ ਹੋਇਆ ਸੀਗਾ। ਉਹਨਾਂ ਨੂੰ ਫੋਨ ਲਾਇਆ ਤੇ ਉਹਨਾਂ ਨੂੰ ਦੱਸਿਆ ਵੀ ਤੁਹਾਡੇ ਮਾਤਾ ਦੇ ਉੱਪਰ ਛੱਤ ਡਿੱਗ ਗਈ ਹੈ ਤੇ ਤੁਸੀਂ ਆ ਜਾਓ। ਕਹਿੰਦਾ ਜੀ ਮੈਂ ਆ ਰਿਹਾ, ਰਾਤ 'ਚ ਵਾਪਸੀ ਹੈਗਾ। ਤੇ ਫਿਰ ਅਸੀਂ ਜਿੰਨਾ ਹੋ ਸਕਿਆ ਸੀ ਅਸੀਂ ਮੋਰਚਰੀ ਚੈੱਕ ਕਰੀ, ਉਹਨਾਂ ਨੂੰ ਮਾਤਾ ਨੂੰ ਰਖਾ ਤਿਆ। ਉਹਨਾਂ ਦੇ ਮਾਤਾ ਦੇ ਜਿਹੜੇ ਜਿਨ ਸੱਟ ਵੱਜੀ ਹੈ, ਪੈਰ ਤੇ ਜ਼ਿਆਦਾ ਵੱਜਣ ਕਾਰਨ ਉਹਨਾਂ ਦੀ ਡੈਥ ਹੋ ਗਈ ਜੀ ਸਰ।
ਕੀ ਨਾਮ ਹੈ?
ਉਹਨਾਂ ਦੇ ਮ- ਸ਼ਾਰਦਾ ਦੇਵੀ ਨਾਮ ਹੈ ਜੀ ਉਹਨਾਂ ਦਾ।
ਠੀਕ ਹੈ। ਕਿੰਨੀ ਕੁ ਉਮਰ ਹੈ?
ਹਾਂਜੀ, ਉਮਰ ਲਗਭਗ ਸਰ ਹੋਣੀ ਹੈ ਉਹਨਾਂ ਦੀ ਸੱਠ ਪੈਂਹਠ ਤੋਂ ਹੋਣੀ ਹੈ ਸਰ।
ਠੀਕ ਹੈ।
ਹਾਂਜੀ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।